ਸ੍ਰੀ ਨੇ ਫਿਰ ਉਦਾਹਰਨ ਦਿੱਤੀ ਸਾਡੇ ਲਈ। ਸਾਹਿਬ ਕਹਿੰਦੇ, ਸੋਰਠ ਮਹੱਲਾ ਪਹਿਲਾ, ਮਨ ਹਾਲੀ ਕਿਰਸਾਣੀ ਕਰਨੀ। ਦੇਖੋ, ਸਾਨੂੰ ਖੇਤੀ ਦੀ ਉਦਾਹਰਨ ਦਿੱਤੀ। ਜਿਹੋ ਜਿਹਾ ਕੋਈ ਕੰਮ ਕਰਦਾ ਨਾ, ਉਦਾਂ ਦੀ ਉਦਾਹਰਨ ਦਿੱਤੀ। ਜਿਹੜਾ ਦੁਕਾਨ ਕਰਦਾ, ਉਹਨੂੰ ਦੁਕਾਨ ਦੀ ਵੀ ਉਦਾਹਰਨ ਹੈ। ਜਿਹੜਾ ਵਪਾਰ ਬਿਜ਼ਨਸ ਕਰਦਾ, ਉਹਨੂੰ ਵਪਾਰ ਦੀ ਉਦਾਹਰਨ ਦਿੱਤੀ ਹੈ। ਜਿਹੜਾ ਨੌਕਰੀ ਕਰਦਾ, ਉਹਨੂੰ ਨੌਕਰੀ ਵਾਲੀ ਉਦਾਹਰਨ ਦਿੱਤੀ। ਪਹਿਲੀ ਉਦਾਹਰਨ, ਪਹਿਲੀ ਐਗਜ਼ਾਮਪਲ ਇਸ ਸ਼ਬਦ ਵਿੱਚ ਖੇਤੀ ਦੀ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਕਹਿੰਦੇ ਭਾਈ, ਜੇ ਤੂੰ ਇਹ ਜੀਵਨ ਵਿੱਚ ਲਾਹਾ ਲੈਣਾ, ਫਿਰ ਸਭ ਤੋਂ ਪਹਿਲਾਂ ਮਨ ਨੂੰ ਬਣਾ ਹਲ, ਕਿਉਂਕਿ ਖੇਤ ਵਾਹਣ ਵਾਸਤੇ ਤਾਂ ਹਲ ਚਾਹੀਦਾ ਨਾ, ਬਿਨਾਂ ਵਾਹੀ ਤੋਂ ਤਾਂ ਤੁਸੀਂ ਬੀਜ ਬੀਜ ਹੀ ਨਹੀਂ ਸਕਦੇ। ਆਪਾਂ ਹੁਣ ਝੋਨਾ ਵੱਢਿਆ, ਐਦਾਂ ਥੋੜ੍ਹੀ ਕਣਕ ਖਿਲਾਰਾਂਗੇ। ਪਹਿਲਾਂ ਉਹਦੇ ਵਿੱਚ ਟਰੈਕਟਰ ਫਾਲਿਆਂ ਨਾਲ ਵਾਹੁਣਾ ਆ, ਉਹਨੂੰ ਸਮਤਲ ਬਰਾਬਰ ਕਰਨਾ, ਉਹ 'ਚੋਂ ਕੋਈ ਚੁਗਣ ਵਾਲੀ ਚੀਜ਼ ਉਹ ਚੁਗਣੀ ਹੈ, ਫਿਰ ਉਹਨੂੰ ਬਰਾਬਰ ਕਰਨਾ, ਪਾਣੀ ਲੱਗਦਾ ਹੋ ਜਾਏ, ਫਿਰ ਉਹਦੇ ਵਿੱਚ ਕਣਕ ਬੀਜਣੀ। ਤਾਂ ਪਾਤਸ਼ਾਹ ਨੇ ਬਚਨ ਕਹੇ, ਸਭ ਤੋਂ ਪਹਿਲਾਂ ਮਨ ਹਾਲੀ ਕਿਰਸਾਣੀ ਕਰਨੀ। ਪੜ੍ਹੋ, ਤੁਹਾਨੂੰ ਯਾਦ ਰਹੇਗਾ। ਮਨ ਹਾਲੀ ਕਿਰਸਾਣੀ, ਹਾਂ, ਨਾਲ ਇਦਾਂ ਬੋਲਿਆ ਕਰੋ, ਮਨ ਹਾਲੀ ਕਿਰਸਾਣੀ, ਸ਼ਰਮ ਪਾਣੀ ਤਨ ਖੇਤ, ਸ਼ਰਮ ਪਾਣੀ। ਕਹਿੰਦੇ ਭਾਈ ਮਿਹਨਤ ਕਰੀਂ, ਕਿਸਾਨ ਦੀ ਸਭ ਤੋਂ ਹਾਰਡ ਵਰਕ ਮਿਹਨਤ ਹੈ। ਉਹਨੂੰ ਸਾਧ ਸੰਗਤ ਸਰਦੀ ਗਰਮੀ ਨਹੀਂ ਦੇਖਣੀ ਪੈਂਦੀ। ਉਹਨੇ ਆਪਣੀ ਇਹ ਨਹੀਂ ਵੀ ਏਸੀ ਲਾ ਕੇ ਉਹ ਘਰ ਬੈਠਾ ਹੈ ਤਾਂ ਉਹ ਆਪੇ ਹੀ ਝੋਨਾ ਪਲ ਜਾਣਾ, ਨਹੀਂ। ਉਹਨੂੰ ਉੱਥੇ ਅੱਜ ਜਿਹੜਾ ਤੁਸੀਂ ਕਿੱਲੋਆਂ 'ਚ ਬੀਜਿਆ ਬੀਜ ਹੁਣ ਕੁਇੰਟਲਾਂ 'ਚ ਕੱਢ ਕੇ ਟਰਾਲੀਆਂ ਭਰ ਕੇ ਮੰਡੀ 'ਚ ਸੁੱਟਿਆ, ਇਹ ਤੁਸੀਂ ਗਰਮੀ ਵਿੱਚ ਮਿਹਨਤ ਕੀਤੀ ਹੈ ਖੇਤਾਂ 'ਚ। ਹੁੰਮਸ ਵਾਲੇ ਪਾਣੀ ਵਿੱਚ ਘੁੰਮ ਘੁੰਮ ਕੇ ਦਵਾਈਆਂ ਪਾਈਆਂ ਨੇ, ਫਿਰ ਜਾ ਕੇ ਅੱਜ ਕਿੰਨੇ ਮਹੀਨਿਆਂ ਬਾਅਦ ਕਿੱਲੋਆਂ 'ਚ ਪਾਇਆ ਬੀਜ ਕੁਇੰਟਲਾਂ 'ਚ ਕੱਢ ਕੇ ਆਪਾਂ ਮੰਡੀ ਸੁੱਟਿਆ। ਸਾਧ ਸੰਗਤ, ਇਹ ਹੈ ਮਿਹਨਤ। ਔਰ ਪਾਤਸ਼ਾਹ ਕਹਿੰਦੇ, ਐਦਾਂ ਹੀ ਮਨ ਨੂੰ ਬਣਾ ਹਲ, ਕਿਰਸਾਣੀ ਕਰਨੀ, ਸ਼ੁਭ ਕਰਮ ਜਿਹੜੇ ਨੇ ਉਹ ਤੇਰੀ ਕਿਰਸਾਨੀ ਹੈ। ਤੇਰੇ ਕਰਮਾਂ ਵਿੱਚ ਬੇਈਮਾਨੀ ਨਹੀਂ ਹੋਣੀ ਚਾਹੀਦੀ, ਕਿਸੇ ਨਾਲ ਧੋਖਾ ਨਾ ਕਰੀਂ, ਬੇਈਮਾਨੀ ਨਾ ਕਰ, ਕਿਸੇ ਨਾਲ ਠੱਗੀ ਚੋਰੀ ਨਾ ਕਰ। ਮਨ ਨੂੰ ਹਲ ਬਣਾ ਤੇ ਫਿਰ ਕੀ ਕਰ? ਸ਼ਰਮ ਪਾਣੀ ਤਨ ਖੇਤ, ਸਰੀਰ ਆ ਤੇਰਾ ਖੇਤ, ਇਹਦੇ ਨਾਲ ਜੋ ਬੀਜਣਾ ਇਹਦੇ ਵਿੱਚ ਬੀਜ ਲਾ। ਚੰਗੇ ਕਰਮ ਕਰ ਸਕਦਾ, ਮਾੜੇ ਕਰ ਸਕਦਾ। ਆਪਾਂ ਸਰੀਰ ਕਰਕੇ ਅੰਦਰ ਆ ਕੇ ਬਹਿ ਗਏ, ਕਥਾ ਕੀਰਤਨ ਸੁਣ ਸਕਦੇ ਹਾਂ, ਬਾਹਰ ਖੜ੍ਹ ਕੇ ਕਿਸੇ ਦੀਆਂ ਅੱਧਾ ਘੰਟਾ ਚੁਗਲੀਆਂ ਵੀ ਕਰ ਸਕਦੇ ਹਾਂ, ਸਰੀਰ ਆ।
ਇਹਨੂੰ ਸਾਹਿਬ ਬਾਣੀ ਅੰਦਰ ਕਹਿਣਗੇ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆਏ। ਭਾਈ ਜੋ ਤੂੰ ਸਰੀਰ ਰੂਪੀ ਖੇਤ 'ਚ ਬੀਜਿਆ ਨਾ, ਉਹ ਅੰਤ ਵੇਲੇ ਤੇਰੇ ਕੰਮ ਆਉਣਾ। ਜੇ ਤੂੰ ਚੰਗਾ ਬੀਜਿਆ ਤਾਂ ਵੀ ਤੇਰੇ ਕੰਮ ਆਉਣਾ, ਜੇ ਤੂੰ ਮਾੜਾ ਬੀਜੇਗਾ ਤਾਂ ਵੀ ਉੱਥੇ ਪਹੁੰਚਣਾ। ਸ਼ਰਮ ਪਾਣੀ ਤਨ ਖੇਤ। ਮਹਾਰਾਜ ਬੀਜਣਾ ਕੀ ਹੈ? ਕਹਿੰਦੇ ਨਾਮ ਬੀਜ। ਆਖੋ ਨਾਮ ਬੀਜ ਸੰਤੋਖ ਸੁਹਾਗਾ। ਕਹਿੰਦੇ ਭਾਈ ਨਾਮ ਬੀਜ, ਜੀਭਾਂ ਨਾਲ ਉੱਠਦਿਆਂ ਫਿਰਦਿਆਂ ਤੁਰਦਿਆਂ ਫਿਰਦਿਆਂ ਘੁੰਮਦਿਆਂ ਫਿਰਦਿਆਂ ਜਪੀ ਚੱਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੋਈ ਨਾ ਕੋਈ ਬੀਜਿਆ ਜਾਏਗਾ।